ਸੰਤ ਰਾਮ ਉਦਾਸੀ ਦੇ ਗਾਣੇ ਦਾ ਜੇਕਰ ਕਿਸੇ ਨੇ ਸਭ ਤੋਂ ਵੱਧ ਮਿਸਯੂਜ਼ ਕੀਤਾ ਤਾਂ ਉਹ ਇਹ ਦਾਅਵੇ ਦੇ ਨਾਲ ਆਖਿਆ ਜਾ ਸਕਦਾ ਕਿ ਉਹ ਸਰਦਾਰ ਭਗਵੰਤ ਸਿੰਘ ਮਾਨ ਅਤੇ ਉਹਨਾਂ ਦੇ ਹੋਰ ਕੁਝ ਜੋ ਅਜੋਕੇ ਸਮੇਂ ਦੇ ਵਿੱਚ ਮੰਤਰੀ ਸੰਤਰੀ ਜਾਂ ਵਿਧਾਇਕ ਆ, ਉਹਨਾਂ ਦੁਆਰਾ ਜਿਹੜਾ ਉਹ ਕੀਤਾ ਗਿਆ। ਤੇ ਸਾਰੀਆਂ ਸਟੇਜਾਂ ਦੇ ਉੱਤੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਿਹੜਾ ਹਮੇਸ਼ਾ ਮਾਨ ਸਾਹਿਬ ਵੱਲੋਂ ਵੀ ਇਹ ਗੀਤ ਗਾਇਆ ਜਾਂਦਾ ਸੀਗਾ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਪਰ ਸੱਤਾ ਦੇ ਵਿੱਚ ਜਨਾਬ ਜਦੋਂ ਦੇ ਆਏ ਆ, ਉਦੋਂ ਤੋਂ ਸਭ ਤੋਂ ਵੱਧ ਜੇਕਰ ਵੈਸੇ ਹਰਾ ਪੈਨ ਤਾਂ ਇਹਨਾਂ ਨੇ ਆ ਜਿਹੜਾ ਉਹ ਲੋਕਾਂ ਨੂੰ ਰੁਜ਼ਗਾਰ ਦੇਣ ਦੇ ਲਈ, ਹੋਰ ਅਗਾਂਹ ਵਧੂ ਕੰਮਾਂ ਦੇ ਲਈ ਚਲਾਉਣਾ ਸੀਗਾ, ਪਰ ਉਹ ਹਰਾ ਪੈਨ ਆ ਜਿਹੜਾ ਅਜੋਕੇ ਸਮੇਂ ਦੇ ਵਿੱਚ ਉਹਨਾਂ ਕੰਮੀਆਂ ਦੇ ਖਿਲਾਫ ਚੱਲ ਰਿਹਾ ਹੈਗਾ। ਉਹ ਪ੍ਰਸ਼ਾਸਨ ਉਹਨਾਂ ਕੰਮੀਆਂ ਦੇ ਖਿਲਾਫ ਹੋਇਆ ਬੈਠਾ ਜਿਨ੍ਹਾਂ ਕੰਮੀਆਂ ਦੇ ਜਿਹੜਾ ਕਿਤੇ ਨਾ ਕਿਤੇ ਗੀਤ ਗਾ ਕੇ ਇਹ ਸਰਕਾਰ ਬਣੀ ਸੀਗੀ, ਸੱਤਾ ਦੇ ਵਿੱਚ ਆਈ ਸੀਗੀ। ਤੁਹਾਡੇ ਨਾਲ ਕਾਫੀ ਸਾਰੀਆਂ ਰਿਪੋਰਟਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ, ਜਿਨ੍ਹਾਂ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਕਦੋਂ ਕਦੋਂ ਕੀ ਕੀ ਐਕਸ਼ਨ ਕੀਤੇ ਆ। ਤੇ ਇਸ ਤੋਂ ਬਾਅਦ ਆ ਜਿਹੜਾ ਤੁਹਾਡੇ ਚੇਤੇ ਹੋਣਾ ਕਿ 28 ਫਰਵਰੀ ਨੂੰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜੀਂਦ ਦਾ ਜੋ ਰਾਜਾ ਉਸ ਦੀ 927 ਏਕੜ ਪੈਲੀ ਸੰਗਰੂਰ ਦੇ ਲਾਗੇ ਪਈ ਸੀਗੀ ਤੇ 28 ਤਰੀਕ ਨੂੰ ਉੱਥੇ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜਿਹੜਾ ਚਿਰਾਗ ਬਾਲਿਆ ਗਿਆ ਸੀਗਾ। ਪਰ ਇਸ ਤੋਂ ਬਾਅਦ ਜਦੋਂ ਹੀ 20 ਤਰੀਕ ਨੂੰ ਆ ਜਿਹੜਾ ਪ੍ਰਦਰਸ਼ਨ ਕੀਤਾ ਜਾਂਦਾ ਤੇ ਉਹ ਪ੍ਰਦਰਸ਼ਨ ਹੋਣ ਨਹੀਂ ਦਿੱਤਾ ਜਾਂਦਾ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮਜ਼ਦੂਰ ਆ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਜਾਂਦੇ ਆ। ਤੇ ਇਸ ਤੋਂ ਬਾਅਦ ਲਗਾਤਾਰ ਮਜ਼ਦੂਰ ਆਗੂਆਂ ਦੀ ਫੜੋ ਫੜਾਈ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ। ਤੇ ਅੱਜ ਹਾਲਾਤ ਇਹ ਬਣੇ ਹੋਏ ਆ ਕਿ ਜਿਸ ਜਥੇਬੰਦੀ ਨੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜ਼ਮੀਨ ਮਜ਼ਦੂਰਾਂ ਦੀ ਵੀ ਕੁਝ ਲੱਗਦੀ ਆ, ਜ਼ਮੀਨ ਦਲਿਤਾਂ ਦੀ ਵੀ ਕੁਝ ਲੱਗਦੀ ਹੈਗੀ ਆ, ਜਿਸ ਜਥੇਬੰਦੀ ਨੇ ਇਸ ਨਾਅਰੇ ਨੂੰ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਜਥੇਬੰਦੀ ਨੇ ਜੋ ਸਾਡੇ ਪੰਜਾਬ ਦੇ ਵਿੱਚ ਜ਼ਗੀਰਦਾਰੀ ਢਾਂਚਾ ਹੈਗਾ, ਭਾਵੇਂ ਪੂਰਨ ਤੌਰ ਦੇ ਉੱਤੇ ਜ਼ਗੀਰਦਾਰੀ ਨਹੀਂ ਪਰ ਜਿੰਨਾ ਕੁ ਵੀ ਹੈਗਾ ਉਸ ਨੂੰ ਲਲਕਾਰਿਆ, ਜਿਸ ਜਥੇਬੰਦੀ ਨੇ ਸਾਡੇ ਪੰਜਾਬ ਦੇ ਵਿੱਚ ਜੋ ਜ਼ਮੀਨ ਦੀ ਕਾਣੀ ਵੰਡ ਆ ਉਸ ਨੂੰ ਬਰਾਬਰ ਵੰਡਣ ਦੀ ਗੱਲਬਾਤ ਕੀਤੀ, ਤਾਂ ਇਹ ਪ੍ਰਸ਼ਾਸਨ, ਇਹ ਸਰਕਾਰ ਉਹਨਾਂ ਹੀ ਕੰਮੀਆਂ ਦੇ ਵਿਰੋਧ ਦੇ ਵਿੱਚ ਖੜੀ ਹੋਈ ਆ ਜਿਹੜੀ ਸਾਨੂੰ ਨਜ਼ਰ ਆਈ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ। ਇਸ ਤੋਂ ਬਾਅਦ ਇਸੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜ਼ੋਨਲ ਆਗੂ ਬਿੱਕਰ ਹਥੋਏ ਨੂੰ ਮੀਟਿੰਗ ਦੇ ਲਈ ਬੁਲਾਇਆ ਜਾਂਦਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਤੋਂ ਬਾਅਦ ਗੁਰਵਿੰਦਰ ਸ਼ਾਦੀ ਹਰੀ ਜੋ ਕਿ ਉਹਨਾਂ ਦੇ ਆਗੂ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ, ਉਹਨਾਂ ਨੂੰ ਆ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਇਸ ਤੋਂ ਬਾਅਦ ਆ ਜਿਹੜਾ ਲਖਵਿੰਦਰ ਸ਼ਾਦੀ ਹਰੀ ਤੋਂ ਉਹ ਆਗੂ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਲਗਭਗ ਸ਼ਾਦੀ ਹਰੀ ਦੇ ਇਸ ਤੋਂ ਪਹਿਲਾਂ ਵੀ ਆ ਜਿਹੜੇ ਉਹ 12 ਦੇ ਕਰੀਬ ਮਜ਼ਦੂਰ ਆ ਜਿਹੜੇ ਉਹ ਜੇਲ੍ਹ ਦੇ ਵਿੱਚ ਬੰਦ ਆ ਤੇ ਹਾਲ ਤੀਕ ਆ ਜਿਹੜਾ ਉਹਨਾਂ ਨੂੰ ਛੱਡਿਆ ਨਹੀਂ ਗਿਆ ਗਾ। ਪਰ ਤੁਹਾਨੂੰ ਦੱਸ ਦਈਏ, ਇੱਕ ਅਹਿਮ ਪਹਿਲੂ ਇਹਦੇ ਵਿੱਚ ਇਹ ਵੀ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕੋਈ ਅੱਜ ਦੀ ਆ ਜਿਹੜੀ ਉਹ ਐਕਸ਼ਨ ਨਹੀਂ ਕਰ ਰਹੀਗੀ, ਸਗੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਲੰਬੇ ਸਮੇਂ ਤੋਂ ਆ ਜਿਹੜੀ ਉਹ ਐਕਸ਼ਨ ਕਰ ਰਹੀ ਹੈਗੀ ਆ। ਲਗਭਗ 14-15 ਸਾਲਾਂ ਦਾ ਇਸ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇਤਿਹਾਸ ਆ ਤੇ 20,000 ਏਕੜ ਦੇ ਕਰੀਬ ਇਸ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਮਜ਼ਦੂਰਾਂ ਨੂੰ, ਬੇਜ਼ਮੀਨੇ ਕਿਸਾਨਾਂ ਨੂੰ ਆ ਜਿਹੜੀ ਉਹ ਜ਼ਮੀਨ ਦਵਾਈ ਤੇ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਤੀਜਾ ਹਿੱਸਾ ਜੋ ਬਣਦਾ ਹੁੰਦਾ ਉਹ ਮਜ਼ਦੂਰਾਂ ਨੂੰ ਆ ਜਿਹੜਾ ਉਹ ਦਵਾਇਆ। ਤੇ ਇਸੇ ਹੀ ਤਰਜ਼ ਦੇ ਉੱਤੇ ਆ ਜਿਹੜਾ ਉਹ ਪਿੰਡ ਸ਼ਾਦੀ ਹਰੀ ਦੇ ਵਿੱਚ ਨਜ਼ੂਲ ਲੈਂਡ ਸੁਸਾਇਟੀ ਦੀ ਜ਼ਮੀਨ ਆ, ਲਗਭਗ 40-45 ਏਕੜ ਦੇ ਕਰੀਬ ਉਹ ਜ਼ਮੀਨ ਆ ਤੇ ਉਸ ਜ਼ਮੀਨ ਦੇ ਉੱਤੇ ਆ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਦੋ ਧੜੇ ਆ ਜਿਹੜੇ ਉਸ ਨੂੰ ਪ੍ਰਾਪਤ ਕਰਨ ਦੇ ਲਈ ਸੰਘਰਸ਼ ਕਰ ਰਹੇ ਹੈਗੇ। ਤੇ ਇੱਕ ਪਾਸੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸੀ, ਉਹਨਾਂ ਦਾ ਇਸ ਜ਼ਮੀਨ ਦੇ ਉੱਤੇ ਆ ਜਿਹੜਾ ਉਹ ਕਬਜ਼ਾ ਸੀਗਾ। ਤਾਂ ਤੁਹਾਨੂੰ ਦੱਸ ਦਈਏ ਕਿ 28 ਫਰਵਰੀ ਨੂੰ ਆ ਜਿਹੜਾ 28 ਸਤੰਬਰ ਨੂੰ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ ਆ ਜਿਹੜਾ ਉੱਥੇ ਵਿਸ਼ਾਲ ਕਨਵੈਨਸ਼ਨ ਵੀ ਕੀਤੀ ਗਈ ਤੇ ਉੱਥੋਂ ਇਹ ਐਲਾਨ ਕੀਤਾ ਗਿਆ ਸੀ ਕਿ ਅਸੀਂ ਜ਼ਮੀਨਾਂ ਜਿਹੜੀਆਂ ਜੋ ਜੋ ਵੀ ਲੈਂਡ ਸੀਲਿੰਗ ਐਕਟ ਤੋਂ ਉੱਤੇ ਆ ਉਹ ਲੋਕਾਂ ਦੇ ਵਿੱਚ ਵੰਡਾਂਗੇ। ਤੇ ਉੱਥੇ ਨਜ਼ੂਲ ਲੈਂਡ ਸੁਸਾਇਟੀ ਦੀ ਜ਼ਮੀਨ ਦੇ ਉੱਤੇ ਵੀ ਆ ਜਿਹੜਾ ਉਹਨਾਂ ਨੇ ਝੰਡਾ ਗੱਡਿਆ ਸੀ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਭਾਵੇਂ ਇਹ ਗੱਲ ਆਖਦੀ ਹੈਗੀ ਆ ਕਿ ਉਸ ਦੇ ਉੱਤੇ ਆ ਜਿਹੜਾ ਦੂਜੀ ਧਿਰ ਧਨਾੜ ਚੌਧਰੀਆਂ ਦਾ ਕਬਜ਼ਾ ਕਰਾਉਣਾ ਚਾਹੁੰਦੀ ਹੈ, ਭਾਵੇਂ ਦੂਜੇ ਪਾਸੇ ਵੀ ਕੁਝ ਕੁ ਮਜ਼ਦੂਰ ਆ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਇਸ ਗੱਲ ਨੂੰ ਅਸੀਂ ਪੁਸ਼ਟੀ ਨਹੀਂ ਕਰਦੇਗੇ ਕਿ ਜ਼ਮੀਨ ਆ ਜਿਹੜੀ ਉਹ ਦੂਜੇ ਪਾਸੇ ਧਨਾੜ ਚੌਧਰੀ ਆ ਜਾਂ ਮਜ਼ਦੂਰ ਆ, ਪਰ ਕੁਛ ਕੁ ਹੱਦ ਤੀਕ ਉਹ ਦੂਜੇ ਪਾਸੇ ਵੀ ਮਜ਼ਦੂਰ ਹੈਗੇ ਆ, ਇਸ ਤੋਂ ਆ ਜਿਹੜਾ ਮੁਨਕਰ ਨਹੀਂ ਹੋਇਆ ਜਾ ਸਕਦਾਗਾ। ਤਾਂ ਜਿਸ ਤਰ੍ਹਾਂ ਦੇਖਦੇ ਹੈਗੇ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੰਘਰਸ਼ ਨੂੰ ਆ ਜਿਹੜਾ ਉਹ ਪੁੱਠਾ ਗੇੜਾ ਦਿੱਤਾ ਜਾ ਰਿਹਾ, ਲਗਭਗ ਇਸ ਜਥੇਬੰਦੀ ਨੂੰ ਸਮਾਪਤ ਕਰਨ ਦੀ ਕਵਾਇਦ ਆ ਜਿਹੜੀ ਲਗਾਤਾਰ ਮਾਨ ਸਰਕਾਰ ਕਰ ਰਹੀ ਹੈਗੀ ਆ। ਲੰਬਾ ਸਮਾਂ ਹੋ ਗਿਆ, 20 ਤਰੀਕ ਤੋਂ ਬਾਅਦ ਮਜ਼ਦੂਰ ਆਗੂ ਜੋ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਆ, ਉਹਨਾਂ ਦੀਆਂ ਲਗਾਤਾਰ ਲੋਕੇਸ਼ਨਾਂ ਜਿਹੜੀਆਂ ਉਹ ਟਰੇਸ ਕੀਤੀਆਂ ਜਾ ਰਹੀਆਂ। ਪਰ ਇੱਥੇ ਗੱਲ ਇਹ ਸੋਚਣ ਵਾਲੀ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕੋਈ ਗੈਰ ਕਾਨੂੰਨੀ ਸੰਘਰਸ਼ ਲੜ ਰਹੀ ਸੀਗੀ, ਕਿ ਉਹ ਕੋਈ ਹਥਿਆਰਬੰਦ ਬਗਾਵਤ ਲੜ ਰਹੀ ਹੈਗੀ ਆ, ਜੋ ਉਸ ਦੇ ਉੱਤੇ ਅਣਐਲਾਨੀਆ ਜਿਹੜਾ ਉਸ ਨੂੰ ਬੈਨ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਇਸੇ ਦਾ ਹੀ ਫਾਇਦਾ ਉਠਾ ਕੇ ਅੱਜ ਸੰਗਰੂਰ ਪ੍ਰਸਾਸ਼ਨ ਦੀ ਸ਼ਹਿ ਦੇ ਉੱਤੇ ਆ ਜਿਹੜਾ ਦੂਸਰੀ ਧਿਰ ਵੱਲੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜੋ ਉਸ ਜ਼ਮੀਨ ਦੇ ਉੱਤੇ ਆ ਜਿਹੜਾ ਉਹ ਕਬਜ਼ਾ ਕੀਤਾ ਸੀਗਾ, ਉਸ ਨੂੰ ਅੱਜ ਇੱਕ ਵਾਰੀ ਆ ਜਿਹੜਾ ਖੁਰਦ-ਬੁਰਦ ਕਰ ਦਿੱਤਾ ਗਿਆ। ਜੋ ਉੱਥੇ ਮਜ਼ਦੂਰ ਬੀਬੀਆਂ ਆਪਣੀਆਂ ਝੋਪੜੀਆਂ ਵਗੈਰਾ ਪਾ ਕੇ ਰਹਿ ਰਹੀਆਂ ਸੀ ਕਬਜ਼ੇ ਦੇ ਅਧੀਨ, ਕਬਜ਼ਾ ਕਰਨ ਦੇ ਲਈ, ਅੱਜ ਉਹਨਾਂ ਦੇ ਨਾਲ ਵੀ ਆ ਜਿਹੜਾ ਉਹ ਬਦਤਮੀਜ਼ੀ ਕੀਤੀ ਗਈ ਤੇ ਇਸ ਤੋਂ ਇਲਾਵਾ ਜਿਹੜਾ ਉਹਨਾਂ ਦੀਆਂ ਜਿਹੜੀਆਂ ਝੋਂਪੜੀਆਂ ਜਿਹੜੀਆਂ ਉਹ ਸਾੜ ਦਿੱਤੀਆਂ ਗਈਆਂ। ਮਤਲਬ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੂੰ ਗੁੱਠੇ ਲਾ ਕੇ ਜੋ ਜੋ ਵੀ ਉਸ ਨੇ ਸੰਘਰਸ਼ ਜਿੱਤੇ ਹੈਗੇ ਆ, ਉਸ ਦਾ ਨਾਮੋ ਨਿਸ਼ਾਨ ਵੀ ਆ ਜਿਹੜਾ ਇਹ ਸਰਕਾਰ ਖਤਮ ਕਰਨ ਦੇ ਰਾਹ ਦੇ ਉੱਤੇ ਆ ਜਿਹੜੀ ਉਹ ਤੁਰੀ ਹੋਈ ਆ। ਸੋ ਕਿਤੇ ਨਾ ਕਿਤੇ ਇਹ ਸੋਚਣ ਵਾਲੀ ਗੱਲ ਆ ਕਿ ਇੱਕ ਤਰ੍ਹਾਂ ਦਾ ਅਣਐਲਾਨੀ ਐਮਰਜੈਂਸੀ ਆ ਜਿਹੜੀ ਉਹ ਪੰਜਾਬ ਦੇ ਵਿੱਚ ਲੱਗੀ ਹੋਈ ਆ। ਜੋ ਵੀ ਮਜ਼ਦੂਰਾਂ ਕਿਸਾਨਾਂ ਦੀ ਗੱਲ ਕਰਦਾ ਹੈਗਾ, ਹਰੇਕ ਉਸ ਆਵਾਜ਼ ਨੂੰ ਕੁਚਲਣ ਦੇ ਲਈ ਆ ਜਿਹੜਾ ਇਸ ਸਰਕਾਰ ਵੱਲੋਂ ਆ ਜਿਹੜਾ ਪੂਰੇ ਦਾ ਪੂਰਾ ਜ਼ੋਰ ਆ ਜਿਹੜਾ ਉਹ ਲੱਗਿਆ ਹੋਇਆ, ਸਣੇ ਪ੍ਰਸ਼ਾਸਨ ਆ ਜਿਹੜਾ ਇਸ ਦੇ ਵਿੱਚ ਮਿਲਿਆ ਹੋਇਆ। ਸੋ ਅੱਜ ਦੇ ਲਈ ਇੰਨਾ ਹੀ। ਇਹ ਖਬਰ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ ਕਿ ਉੱਥੋਂ ਆ ਜਿਹੜਾ ਵੱਡੀ ਗਿਣਤੀ ਦੇ ਵਿੱਚ 40-45 ਏਕੜ ਜ਼ਮੀਨ ਆ ਜਿਹੜੀ ਉਹ ਇੱਕ ਵਾਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੋਂ ਆ ਜਿਹੜੀ ਉਹ ਖੁੱਸ ਜਾਣ ਦਾ ਖਦਸ਼ਾ, ਖੁੱਸ ਜੇ ਕੱਲ੍ਹ ਨੂੰ ਖੁੱਸ ਜੇ, ਪਰਸੋਂ ਖੁੱਸ ਜੇ, ਉਹ ਬਾਅਦ ਦੀ ਗੱਲ ਆ, ਕਿਉਂਕਿ ਪ੍ਰਸ਼ਾਸਨ ਵੀ ਆ ਜਿਹੜਾ ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਐਂਟੀ ਆ ਤੇ ਦੂਜੇ ਧੜੇ ਦੇ ਆ ਜਿਹੜੇ ਉਹ ਹੱਕ ਦੇ ਵਿੱਚ ਖੜਾ ਹੈਗਾ। ਭਾਵੇਂ ਖਬਰ ਇਹ ਵੀ ਹੈਗੀ ਆ ਕਿ ਉਸ ਜ਼ਮੀਨ ਦੇ ਉੱਤੇ ਆ ਜਿਹੜਾ ਉਹ ਸਟੇ ਹੋਇਆ, ਪਰ ਜੇਕਰ ਸਟੇ ਹੋਇਆ ਹੋਵੇ ਤਾਂ ਪ੍ਰਸ਼ਾਸਨ ਨੂੰ ਇਹ ਅਧਿਕਾਰ ਨਹੀਂਗਾ ਕਿ ਕਿਸੇ ਵੀ ਦੂਜੀ ਧਿਰ ਨੂੰ ਆ ਜਿਹੜਾ ਉੱਥੇ ਲਿਜਾ ਕੇ ਬਿਠਾ ਦੇਵੇ। ਮਤਲਬ ਉੱਥੇ ਕੁਝ ਵੀ ਨਹੀਂ ਹੋਣਾ ਚਾਹੀਦਾ ਫਿਰ ਤਾਂ। ਪਰ ਜਿੱਥੇ ਕਹਿੰਦੇ ਹੁੰਦੇ ਆ ਕਿ ਤਕੜੇ ਦੀ ਲਾਠੀ ਆ, ਜਿਸ ਕੀ ਲਾਠੀ ਉਸ ਕੀ ਭੈਂਸ ਵਾਲੀ ਗੱਲ ਆ, ਜਿਹਦਾ ਜ਼ੋਰ ਆ, ਜਿਹਦਾ ਡੰਡਾ, ਜਿਹਦਾ ਪ੍ਰਸ਼ਾਸਨ ਆ, ਉਸੇ ਦੀ ਗੱਲ ਹੀ ਆ ਜਿਹੜੀ ਉਹ ਮੰਨੀ ਜਾ ਰਹੀ ਆ। ਕਿਤੇ ਨਾ ਕਿਤੇ ਕੰਮੀਆਂ ਦੇ ਵਿਹੜੇ ਦੇ ਵਿੱਚ ਸੂਰਜ ਦਾ ਕੀ, ਹੁਣ ਦੀਵਾ ਵੀ ਬੁਝਾਉਣ ਦੇ ਉੱਤੇ ਆ ਜਿਹੜੀ ਇਹ ਸਰਕਾਰ ਲੱਗੀ ਹੋਈ ਆ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੜ, ਤੁਹਾਡਾ ਬਹੁਤ ਬਹੁਤ ਧੰਨਵਾਦ।